ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ, ਜੋ ਸੋਸ਼ਲ ਮੀਡੀਆ ਇਨਫਲੂਐਂਸਰ ਸੀ, ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਬਠਿੰਡਾ ਪੁਲਿਸ ਨੇ ਮੁੱਖ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਮ ਅਤੇ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ, ਪਰ ਗਰਮ ਖਿਆਲਿਆਂ ਦੇ ਵੱਲੋਂ ਉਸ ਨੂੰ ਕੌਮ ਦਾ ਹੀਰਾ ਅਤੇ ਇੱਜ਼ਤਾਂ ਦੇ ਰਾਖੇ ਦੱਸਿਆ ਗਿਆ। ਇਸ ਦੇ ਪੋਸਟਰ ਹੁਣ ਦੱਸ ਦਈਏ ਕਿ Ludhiana ਦੇ ਵਿੱਚ ਲੱਗੇ ਦਿਖਾਈ ਦਿੱਤੇ ਨੇ। ਦੱਸ ਦਈਏ ਕਿ ਕੌਮ ਦਾ ਹੀਰਾ ਇਸ ਪੋਸਟਰਾਂ ਤੇ ਲਿਖਿਆ ਗਿਆ, ਇੱਜ਼ਤਾਂ ਦੇ ਰਾਖੇ ਦੱਸਿਆ ਗਿਆ। ਸਿੱਖ ਧਾਰਮਿਕ ਅਸਥਾਨਾਂ ਨੇੜੇ ਉਸਦੇ ਬੋਰਡ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਲੁਧਿਆਣਾ ਜ਼ਿਲ੍ਹੇ ਅਧੀਨ ਪੈਂਦੇ ਸਿੱਖ ਧਾਰਮਿਕ ਅਸਥਾਨਾਂ ਤੇ ਸੰਗਠਨਾਂ ਨੇੜੇ ਲਗਾਏ ਇਹਨਾਂ ਅ, ਬੋਰਡਾਂ ਅ, ਜੋ ਪੋਸਟਰ ਨੇ, ਇਸ ਤੇ ਲਿਖਿਆ ਹੋਇਆ ਹੈ ਅ, ਕਿ ਇੱਜ਼ਤਾਂ ਦੇ ਰਾਖੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਹ ਲਗਾਏ ਗਏ ਨੇ। ਹਾਲਾਂਕਿ ਕੌਣ ਨੇ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਲੋਕਾਂ ਦਾ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਅ, ਮਲਕੀਤ ਸਿੰਘ ਵੱਲੋਂ ਅੰਮ੍ਰਿਤਪਾਲ ਮਹਿਰੋਂ ਦੀ ਕਾਰਵਾਈ ਨੂੰ ਯੋਗ ਕਰਾਰ ਦਿੱਤੇ ਜਾਣ ਮਗਰੋਂ ਮਹਿਰੋਂ ਦੇ ਸਮਰਥਨ ਦੇ ਵਿੱਚ ਇਹ ਕਾਰਵਾਈਆਂ ਹੋ ਰਹੀਆਂ ਨੇ ਅਤੇ ਮ੍ਰਿਤਕ ਕੰਚਨ ਕੁਮਾਰੀ ਦੇ ਘਰ ਵਾਲੇ ਇਲਾਕੇ 'ਚ ਵੀ ਪੋਸਟਰ ਲਗਾਏ ਗਏ ਨੇ। ਮਹਿਰੋਂ ਲਈ ਲੁੱਕਆਊਟ ਨੋਟਿਸ ਜਿੱਥੇ ਜਾਰੀ ਹੋਇਆ ਹੈ, ਉੱਥੇ ਦੱਸਿਆ ਜਾ ਰਿਹਾ ਹੈ ਕਿ ਮਹਿਰੋਂ ਪੁਲਿਸ ਤੋਂ ਬਚਣ ਲਈ ਦੁਬਈ ਚਲਾ ਗਿਆ ਹੈ। ਪਰ ਇਹ ਤਸਵੀਰਾਂ ਜਿਹੜੀਆਂ ਨੇ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ, ਅ, ਜਿਸ ਤਰੀਕੇ ਦੇ ਨਾਲ Ludhiana ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਪੋਸਟਰ ਲਗਾਏ ਗਏ ਨੇ, ਅ, ਇਸ ਤੇ ਜੋ ਲਿਖਿਆ ਗਿਆ ਹੈ ਉਹ ਵੀ ਬਹੁਤ ਧਿਆਨ ਦੇਣ ਵਾਲਾ ਹੈ। ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਕੌਮ ਦਾ ਹੀਰਾ ਤੇ ਇੱਜ਼ਤਾਂ ਦਾ ਰਾਖਾ ਹੈ।